ਵਾਰੀ ਧੰਨਵਾਦ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਉੱਡਣਾ ਬੁਰਾ ਨਹੀਂ ਜੇਕਰ ਕਿਸੇ ਨੂੰ ਉੱਡਣਾ ਆਉਂਦਾ ਹੋਵੇ। ਨਾਮ ਦੇ ਸਹਾਰੇ ਦੇ ਨਾਲ ਹੀ ਇਸ ਸੰਸਾਰ ਤੋਂ ਉੱਡਿਆ ਜਾਂਦਾ ਹੈ। ਇੱਕ ਓੰਕਾਰ ਪਰਮੇਸ਼ਰ ਦਾ ਨਾਮ ਹੈ, ਨਾਮ ਨੂੰ ਜਪਣ ਵਾਸਤੇ ਸੰਸਾਰ ਦੇ ਵਿੱਚ ਆਏ ਹਾਂ। ਪਰਮੇਸ਼ਰ ਦੇ ਨਾਮ ਦੇ ਵਿੱਚ ਸੱਤ ਹੈ, ਤਾਕਤ ਹੈ, ਇਸ ਦੇ ਨਾਲ ਹੀ ਉੱਡਿਆ ਜਾਂਦਾ ਹੈ। ਪਰ ਗੁਰੂ ਦੀ ਕਿਰਪਾ ਦੀ ਜ਼ਰੂਰਤ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਉੱਡ ਕੇ ਵਾਟ ਨਹੀਂ ਪੂਰੀ ਹੁੰਦੀ। ਜੇਕਰ ਆਪਣੇ ਆਪ ਉੱਡਦੇ ਹਾਂ ਤੇ ਸੌਣ ਦੇ ਕੀੜਿਆਂ ਵਾਂਗੂ ਹੁੰਦਾ, ਇੱਕ ਉਡਾਰੀ ਤੋਂ ਬਾਅਦ ਖੰਭ ਮੁੱਕ ਜਾਂਦੇ ਆ। ਉੱਡਣਾ ਤਾਂ ਹੰਸ ਦਾ ਹੀ ਹੈ ਨਾ, ਜਾਂ ਉੱਡਣਾ ਉਹਨਾਂ ਦਾ ਜਿਨ੍ਹਾਂ ਨੂੰ ਇਹ ਬਖਸ਼ਿਸ਼ ਮਿਲ ਜਾਵੇ, ਖੰਭ ਬਕੰਦੜੇ ਜੇ ਲਹਾਂ ਕਿੰਨਾ ਸਾਮੀ ਤੋਲ, ਤਨ ਜੜਾਈ ਆਪਣਾ ਰਹਾ ਸੋ ਸੱਜਣ ਟੋਲ। ਜਾਂ ਕਿਸੇ ਨੂੰ ਉਹ ਸੱਜਣ ਮਿਲ ਜਾਵੇ ਮਹਾਂਪੁਰਸ਼ ਜਿਹੜਾ ਕਿਸੇ ਨੂੰ ਉਡਾਉਣ ਜਾਣਦਾ ਹੋਵੇ। ਗੁਰਮੁਖ ਜਨੋ, ਦੁਨੀਆ ਦੇ ਵਿੱਚ ਮਹਾਂਪੁਰਸ਼ ਬੇਅੰਤ ਆਏ, ਕੋਈ ਅੰਤ ਨਹੀਂ। ਦੁਨੀਆ ਨੂੰ ਉਡਾਉਣ ਵਾਸਤੇ ਜਿੰਨੇ ਵੀ ਮਹਾਂਪੁਰਸ਼ ਆਏ, ਮੁਬਾਰਕ ਆ ਉਹਨਾਂ ਦਾ ਆਉਣਾ। ਧੰਨ ਉਹ ਹੈ ਜਿਹੜੇ ਸੰਸਾਰ ਦੇ ਵਿੱਚ ਆਏ ਦੁਨੀਆ ਨੂੰ ਉਡਾਉਣ ਦੀ ਖਾਤਰ, ਨਿਰੰਕਾਰ ਨਾਲ ਜੋੜਨ ਦੀ ਖਾਤਰ। ਮੁਬਾਰਕ ਆ ਉਹਨਾਂ ਦਾ। ਕਿਰਪਾ ਬੇਅੰਤ ਆ ਉਹਨਾਂ ਦੀ ਜਿਨ੍ਹਾਂ ਨੇ ਇਹ ਬਖਸ਼ਿਸ਼ਾਂ ਸੰਸਾਰ ਦੇ ਵਿੱਚ ਵੰਡੀਆਂ। ਪਰ ਭਾਗਾਂ ਵਾਲਿਓ, ਜੇਕਰ ਇਹਨਾਂ ਨਜ਼ਰਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਦੇਖਿਆ ਤੇ ਧੰਨ ਬਾਬਾ ਨੰਦ ਸਿੰਘ ਜੀ ਦੇਖੇ। ਉਹਨਾਂ ਨੇ ਬਖਸ਼ਿਸ਼ਾਂ ਵੰਡੀਆਂ, ਉਹਨਾਂ ਨੂੰ ਤਾਂ ਬਚਪਨ ਦੇ ਵਿੱਚ ਦੇਖਿਆ, ਪਰ ਦੂਜੇ ਮਹਾਂਪੁਰਸ਼ਾਂ ਦੇ ਨਾਂ ਸੁਣੇ। ਮੁਬਾਰਕ ਆ ਉਹਨਾਂ ਦਾ ਸੰਸਾਰ ਦੇ ਵਿੱਚ ਆਉਣਾ, ਬਖਸ਼ਿਸ਼ ਦੇਣੀ ਉਹਨਾਂ ਦਾ ਕਰਮ ਸੀ। ਸੋ ਭਾਗਾਂ ਵਾਲਿਓ, ਉਹ ਨਾਮ ਦੇ ਨਾਲ ਉੱਡੇ, ਉਹ ਖੰਭਾਂ ਦੇ ਨਾਲ ਉੱਡੇ। ਨਾਮ ਦੀ ਉਡਾਰੀ ਜਿਹੜੀ ਹੈ ਇਹ ਤਾਂ ਸੱਚਖੰਡ ਦੇ ਵਿੱਚ ਲੈ ਕੇ ਜਾਂਦੀ ਹੈ। ਦੁਨੀਆ ਦੇ ਖੰਭਾਂ ਦੀ ਉਡਾਰੀ ਪਤਾ ਨਹੀਂ ਵੀ ਕਿੱਥੋਂ ਤੱਕ ਉਹਨੇ ਲੈ ਕੇ ਜਾਣਾ ਹੈ, ਕੋਈ ਨੇੜ ਕੋਈ ਦੂਰ ਚਲਿਆ ਜਾਂਦਾ ਹੈ।
ਭਾਗਾਂ ਵਾਲਿਓ, ਉਡਾਰੀ ਤਾਂ ਉਹਨਾਂ ਦੀ ਹੈ ਜਿਹੜੇ ਸੱਚਖੰਡ ਦੇ ਵਿੱਚ ਜਾਣ ਜੋਗੇ ਹੋਣ, ਉੱਡਣਾ ਉਹਨਾਂ ਦਾ ਭਲਾ ਹੈ। ਸੋ ਭਾਗਾਂ ਵਾਲਿਓ, ਜਿਹੜੇ ਨਾਮ ਦੇ ਨਾਲ ਉੱਡੇ, ਦੁਨੀਆ ਦੀ ਯਾਦਗਾਰਾਂ ਉਹਨਾਂ ਦੇ ਨਾਲ ਹੈ। ਜਿਹੜੇ ਖੰਭਾਂ ਦੇ ਨਾਲ ਉੱਡੇ, ਉਹਨਾਂ ਦੀ ਭਾਈ ਜ਼ਿੰਦਗੀ ਬਹੁਤੀ ਵੱਡੀ ਨਹੀਂ ਸੀ, ਉਹਨਾਂ ਦੀ ਜ਼ਿੰਦਗੀ ਛੋਟੀ ਛੋਟੀ। ਚਲੋ ਉਹਨਾਂ ਨੂੰ ਵੀ ਅਕਾਲ ਪੁਰਖ ਨੇ ਬਖਸ਼ਿਸ਼ ਦਿੱਤੀ, ਉਹ ਵੀ ਉੱਡ ਉੱਡ ਕੇ ਆਪਣੇ ਪਤੀ ਦੇ ਕੋਲੇ ਤਾਂ ਚਲੇ ਗਏ ਨਾ। ਸੋ ਭਾਗਾਂ ਵਾਲਿਓ, ਉੱਡਣਾ ਭਲਾ ਉਹਨਾਂ ਦਾ ਹੈ ਜਿਹੜੀ ਸੱਚਖੰਡ ਦੀ ਉਡਾਰੀ ਤੱਕ ਉੱਡਣ ਵਾਲੇ ਹੋਣ, ਉਹਨਾਂ ਦਾ ਭਲਾ ਹੈ। ਜਿਨ੍ਹਾਂ ਨੇ ਉੱਡਿਆ ਉਹਨਾਂ ਚੋਂ ਭਗਤ ਕਬੀਰ ਜੀ ਸਨ, ਕਿਵੇਂ ਉੱਡ ਉੱਡ ਕੇ ਗਏ। ਕਬੀਰਾ ਮਨ ਪੰਖੀ ਪਿਓ ਉੱਡ ਉੱਡ ਦਹਿ ਦਿਸ ਜਾਏ। ਦੁਨੀਆ ਇਹ ਕਹਿੰਦੀ ਹੈ ਵੀ ਅਸੀਂ ਸੁਰਤੀ ਨੂੰ ਰੋਕਣਾ, ਕਬੀਰ ਜੀ ਕਹਿੰਦੇ ਵੀ ਮਨ ਵੀ ਰੁਕਦਾ ਨਹੀਂ, ਸੁਰਤੀ ਨੂੰ ਕੀ ਕਰੋਗੇ? ਕਬੀਰ ਮਨ ਪੰਖੀ ਪਿਓ, ਜਿਹੜਾ ਮਨ ਇਹ ਪੰਖੀਆਂ ਵਾਂਗੂ ਇਸ ਨੂੰ ਖੰਭ ਲੱਗੇ ਪਏ ਹੈ, ਉੱਡ ਉੱਡ ਦਹਿ ਦਿਸ ਜਾਏ, ਕਿੰਨੀਆਂ ਦਿਸ਼ਾ ਨੂੰ ਉੱਡ ਉੱਡ ਕੇ ਜਾਂਦਾ ਹੈ। ਮਨ ਜਿਹੜਾ ਇਹ ਸਰੀਰ ਦੇ ਵਿੱਚ ਪੰਖੀ ਹੈ, ਪੰਖਾਂ ਵਾਲਾ। ਫਿਰ ਇਸ ਨੂੰ ਕੀ ਕਰੀਏ? ਇੱਕ ਪਾਸੇ ਤਾਂ ਇਹ ਜਾਂਦਾ ਨਹੀਂ, ਆਹ ਦੁਨੀਆ ਦੀਆਂ ਦਸ ਦਿਸ਼ਾਂ ਦੇ ਵੱਲ ਜਾਂਦਾ, ਆਕਾਸ਼ ਦੇ ਵੱਲ ਨਹੀਂ ਉੱਡਣ ਜਾਂਦਾ, ਖੰਡਾਂ ਦੇ ਵੱਲ ਨਹੀਂ ਜਾਂਦਾ ਜਿੱਧਰ ਨਿਰੰਕਾਰ ਵਸਦਾ, ਇਹ ਤਾਂ ਇਸ ਦੁਨੀਆ ਦੇ ਵਿੱਚ ਹੀ ਉੱਡਿਆ ਫਿਰਦਾ ਹੈ। ਜੋ ਜੈਸੀ ਸੰਗਤ ਕਰਾ ਸੋ ਤੈਸੋ ਫਲ ਪਾਏ। ਭਾਗਾਂ ਵਾਲਿਓ, ਮਨ ਚਲੋ ਉੱਡਿਆ ਜਾਂਦਾ, ਜੀ ਸਦਕੇ ਉੱਡੀ ਜਾਵੇ, ਪਰ ਇਹ ਸਰੀਰ ਤਾਂ ਤੁਹਾਡੇ ਕੋਲੇ ਹੀ ਆ ਨਾ, ਇਹ ਤਾਂ ਕਿਤੇ ਉੱਡ ਕੇ ਗਿਆ ਨਹੀਂ। ਚਲੋ ਫਿਰ ਹੋਰ ਕੁਛ ਨਾ ਕਰੋ, ਤੁਸੀਂ ਸੰਗਤ ਤਾਂ ਕਰ ਲਓ, ਮਨ ਜਾਂਦਾ ਜਾਣ ਦਿਓ, ਪਰ ਸਰੀਰ ਨੂੰ ਤਾਂ ਨਾ ਨਾ ਜਾਣ ਦਿਓ। ਚੰਗਾ ਤਾਂ ਇਹੀ ਹੈ ਵੀ ਜਿਹੜੀ ਤੁਹਾਡੇ ਕੋਲੇ ਚੀਜ਼ ਵਸਦੀ ਹੈ ਉਹਨੂੰ ਨਾ ਉੱਡਣ ਦਿਓ। ਇਹਦੇ ਨਾਲ ਤਾਂ ਤੁਸੀਂ ਸੰਗਤ ਹੀ ਕਰ ਸਕਦੇ ਆ, ਮਨ ਦਾ ਤਾਂ ਬਹਾਨਾ, ਪਰ ਸਰੀਰ ਦਾ ਤਾਂ ਬਹਾਨਾ ਨਹੀਂ ਨਾ। ਸੰਗਤ ਦਾ ਫਲ ਮਿਲਣਾ, ਇਸ ਕਰਕੇ ਸਰੀਰ ਤੁਹਾਡੇ ਕੋਲੇ ਹੈ, ਤੁਸੀਂ ਮਨ ਦੇ ਮਗਰ ਭੱਜੇ ਫਿਰਦੇ ਆ, ਕੀ ਕਰਨਾ ਮਨ ਨੂੰ? ਪਿੰਜਰਾ ਜਦੋਂ ਹੋਵੇ ਪੰਛੀ ਨੇ ਆਪਣੇ ਆਪ ਹੀ ਆ ਜਾਣਾ। ਇਹ ਸਰੀਰ ਇੱਕ ਪਿੰਜਰਾ, ਇਸ ਦੇ ਵਿੱਚ ਮਨ ਪੰਖੀ ਨੇ ਆ ਜਾਣਾ। ਚਲੋ ਉੱਡ ਲੈਣ ਦਿਓ, ਕਿੰਨਾ ਕੁ ਉੱਡ ਜੂ। ਸੰਗਤ ਜਿਹੜਾ ਉਸ ਦਾ ਫਲ ਮਿਲਣਾ, ਤੁਸੀਂ ਮਨ ਦੇ ਕੋਲੋਂ ਕੀ ਕਰਨਾ, ਤੁਸੀਂ ਸੰਗਤ ਕਰੋ। ਕਬੀਰ ਜਾ ਕੋ ਖੋਜਤੇ ਸੋਈ ਪਾਇਓ ਠੌਰ।
ਕਬੀਰ ਜੀ ਕਹਿਣ ਲੱਗੇ ਵੀ ਤੁਸੀਂ ਉਸ ਥਾਂ ਨੂੰ ਲੱਭ ਲਓ ਜਿਸ ਥਾਂ ਦੇ ਉੱਤੇ ਸਾਨੂੰ ਬਖਸ਼ਿਸ਼ ਮਿਲਦੀ ਹੈ। ਉਹ ਕਿਹੜਾ ਥਾਂ? ਉਹ ਗੁਰੂ ਹੈ। ਅਸੀਂ ਦੁਨੀਆ ਨੂੰ ਲੱਭਦੇ ਤੁਰੇ ਫਿਰਦੇ ਹਾਂ, ਦੁਨੀਆ ਦੀਆਂ ਗੱਲਾਂ ਕਰਦੇ ਹਾਂ, ਪਰ ਰੱਬ ਦੀ ਗੱਲ ਤਾਂ ਅਸੀਂ ਕੋਈ ਕਰਦੇ ਨਹੀਂ। ਕਬੀਰ ਜੀ ਫਰਮਾਉਂਦੇ ਆ ਵੀ ਤੁਸੀਂ ਇਉਂ ਨਾ ਕਰੋ, ਸੰਗਤ ਕਰੋ, ਮਨ ਦੀ ਗੱਲ ਛੱਡ ਦਿਓ। ਜਿਸ ਵੇਲੇ ਤੁਸੀਂ ਖੋਜੋਗੇ ਉਸ ਵੇਲੇ ਉਸੇ ਠੌਰ ਤੇ ਪਹੁੰਚ ਜਾਣਾ। ਖੋਜਣਾ ਕੀ ਹੈ? ਵੀ ਗੁਰੂ ਦੇ ਚਰਨਾਂ 'ਚ ਜਾਣਾ, ਉਹਨਾਂ ਦੇ ਬਚਨ ਨੂੰ ਮੰਨਣਾ। ਸੋਈ ਫਿਰ ਕੇ ਤੂੰ ਪਿਆ ਜੋ ਕੋ ਕਹਤਾ ਔਰ। ਜੇ ਚੰਗੀ ਸੰਗਤ ਦੇ ਵਿੱਚ ਚਲਿਆ ਜਾਵੇਂ, ਗੁਰੂ ਦੀ ਕਿਰਪਾ ਹੋ ਜਾਵੇ, ਫੇਰ ਤੂੰ ਆਪਣੇ ਆਪ ਨੂੰ ਵੀ ਗੁਰੂ ਦੇ ਨਾਲ ਮਿਲਾ ਲਵੇਂਗਾ। ਜੇ ਤੂੰ ਹੋਰ ਵੱਖਰਾ ਬਣਿਆ ਫਿਰਦਾ, ਖਬਰੇ ਤੂੰ ਵੀ ਨਾਲ ਹੀ ਮਿਲ ਜਾਵੇਂ। ਇਹ ਤੂੰ ਉਪਾਅ ਕਰ, ਹੋਰ ਕੋਈ ਕਾਰਨ ਨੂੰ ਛੱਡ ਦੇ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ। ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੀ, ਜੇ ਸੰਗਤ ਬੁਰੀ ਹੈ ਚਲੋ ਸਾਨੂੰ ਕੀ, ਕਰ ਲੈਣ ਦਿਓ। ਪਰ ਭਾਗਾਂ ਵਾਲਿਓ, ਉਸ ਸੰਗਤ ਨੂੰ ਜਿਸ ਵੇਲੇ ਵੇਖੋਗੇ, ਉਸ ਸੰਗਤ ਦੇ ਵਿੱਚੋਂ ਕੁਝ ਨਿਕਲਣਾ ਨਹੀਂ, ਮਿਲਣਾ ਨਹੀਂ। ਮਨਾਂ ਦੇ ਵਿੱਚ ਵਿਚਾਰ ਕਰੋ ਬਈ ਕੇਲੇ ਨੇ ਬੇਰੀ ਦੇ ਨਾਲ, ਨਾ ਕੇਲੇ ਨੇ ਬੇਰੀ ਦੇ ਨਾਲ ਕੋਈ ਸਾਂਝ ਰੱਖੀ, ਨਾ ਉਸ ਦੇ ਬੇਰ ਖਾਧੇ, ਨਾ ਬੇਰੀ ਨੂੰ ਕੁਝ ਆਖਿਆ, ਪਰ ਸਾਂਝ ਹੀ ਸੀ ਨਾ ਉਸ ਦੀ ਬੇਰੀ ਦੇ ਨਾਲ ਉੱਗਣ ਦੀ। ਉਹ ਝੂਲਾ ਉਹ ਚੀਰੀਆ, ਸਾਕਤ ਸੰਗ ਨਾ ਹੇਰਾ। ਜਦੋਂ ਕੇਲੇ ਨੂੰ ਖੁਸ਼ੀ ਆਈ, ਉਸ ਬੇਰੀ ਦੇ ਨਾਲ ਲੱਗ ਗਿਆ, ਬੇਰੀ ਨੇ ਉਹਦੇ ਕੰਡਿਆਂ ਦੇ ਨਾਲ ਕੇਲੇ ਦੀ ਸ਼ਕਲ ਵਿਗਾੜ ਦਿੱਤੀ। ਜੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੁਝ ਨਹੀਂ ਹੋਣਾ, ਨਹੀਂ ਭਾਈ, ਸ਼ਕਲ ਤਾਂ ਵਿਗੜੀ ਜਾਣੀ ਹੈ ਨਾ, ਸ਼ਕਲ ਨਾ ਵਿਗੜਨ ਦਿਓ। ਜੇ ਸ਼ਕਲ ਹੀ ਵਿਗੜ ਗਈ ਤੇ ਫੇਰ ਅਕਲ ਜਿਹੜੀ ਆ ਉਹ ਤਾਂ ਸਾਡੀ ਗੁਆਚ ਹੀ ਗਈ। ਸ਼ਕਲ ਨਾ ਵਿਗੜਨ ਦਿਓ। ਪਹਿਲਾਂ ਸ਼ਕਲ ਵਿਗੜਦੀ ਹੈ ਤੇ ਫੇਰ ਅਕਲ ਵਿਗੜਦੀ ਹੈ। ਜੇ ਕੋਈ ਕਿਸੇ ਬਦਮਾਸ਼ ਦੇ ਕੋਲੇ ਜਾਂਦਾ ਹੈ, ਪਹਿਲਾਂ ਉਹਦੇ ਵਰਗੀ ਟੇਢੀ ਪੱਗ ਬੰਨ੍ਹਦਾ ਹੈ, ਉਹਦੇ ਵਾਂਗੂ ਮੁੱਛਾਂ ਬਣਾਉਂਦਾ ਹੈ ਜਾਂ ਵੱਡੀਆਂ ਮੁੱਛਾਂ ਕਰਦਾ ਹੈ। ਫੇਰ ਉਸ ਨੂੰ ਵੇਖ ਵੇਖ ਕੇ ਉਹ ਆਪਣੇ ਕੇਸ ਵੀ ਕਟਾ ਦਿੰਦਾ ਹੈ। ਸੰਗਤ ਦਾ ਹੀ ਫਲ ਹੋਇਆ। ਬੱਚੇ ਜਿਸ ਵੇਲੇ ਸੰਗਤ ਨੂੰ ਵੇਖਦੇ ਹੈ, ਉਸੇ ਵੇਲੇ ਉਸ ਦੀ ਸੋਚ ਬਣ ਜਾਂਦੀ ਹੈ ਵੀ ਜੇ ਇਹ ਸੰਗਤ ਇਹੋ ਜਿਹੀ ਹੈ, ਫਿਰ ਅਸੀਂ ਕਿਉਂ ਨਾ ਇਹੋ ਜਿਹੇ ਬਣ ਜਾਈਏ।
ਗੁਰਮੁਖ ਜਨੋ, ਜਿਹੜਾ ਕੇਲਾ, ਕੇਲੇ ਦਾ ਕਸੂਰ ਨਹੀਂ ਹੁੰਦਾ, ਉਹਦਾ ਇੰਨਾ ਹੀ ਕਸੂਰ ਆ, ਉਹ ਬੇਰੀ ਦੇ ਨੇੜੇ ਹੈ। ਭਾਵੇਂ ਅਸੀਂ ਦੁਨੀਆ ਨੂੰ ਵੇਖਣ ਵਾਸਤੇ ਜਾਂਦੇ ਹਾਂ, ਬੱਚੇ ਜਿਹੜੇ ਆ ਉਹ ਸਾਕਤਾਂ ਨੂੰ ਵੇਖ ਕੇ ਵਿਗੜਦੇ ਆ। ਜੇ ਉਹ ਚੰਗੀ ਸੰਗਤ ਦੇ ਵਿੱਚ ਜਾਣ, ਜੇ ਬੇਲੀ ਕੇਲੇ ਦੇ ਨੇੜੇ ਵੀ ਹੋਵੇ ਤੇ ਕੇਲਾ ਹਿੱਲੇ ਹੀ ਨਾ, ਫਿਰ ਵੀ ਸਰ ਜਾਂਦਾ ਹੈ। ਭਾਗਾਂ ਵਾਲਿਓ, ਚੰਗਾ ਇਹੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਸੰਭਾਲ ਕੇ ਰੱਖੀਏ, ਨੇੜ ਉਹਨਾਂ ਦੇ ਕਰੀਏ ਜਿਨ੍ਹਾਂ ਦੇ ਕੋਲੋਂ ਕੋਈ ਬਖਸ਼ਿਸ਼ ਮਿਲ ਸਕਦੀ ਹੋਵੇ। ਨਹੀਂ ਤਾਂ ਸ਼ਕਲ ਵਿਗੜਦੀ ਵਿਗੜਦੀ ਵਿਗੜੀ ਜਾਂਦੀ ਹੈ। ਕਿਸੇ ਦਾ ਜੀ ਕਰਿਆ ਹੁੰਦਾ ਸਾਕਤ ਨੂੰ ਵੇਖ ਕੇ ਵੀ ਮੈਂ ਉਹਦੇ ਵਰਗਾ ਰੂਪ ਕਰਨਾ, ਮੈਂ ਕੰਨਾਂ ਦੇ ਵਿੱਚ ਗਲੀਆਂ ਕੱਢਾਂ, ਛੱਲੇ ਪਾਵਾਂ, ਜੀ ਕਰਿਆ ਹੁੰਦਾ। ਰੀਸ ਕਰਨੀ ਜਿਹੜੀ ਹੈ ਉਸ ਨੂੰ ਆਉਂਦੀ ਹੈ ਜਿਹੜਾ ਕੋਈ ਵੇਖ ਲੇ, ਜਿਹਦਾ ਮਨ ਸੰਤੁਸ਼ਟ ਨਾ ਹੋਵੇ। ਜੇ ਮਨ ਜਿਹੜਾ ਭਾਈ ਉਹ ਭਰੋਸੇ ਵਾਲਾ, ਉਸ ਦਾ ਮਨ ਨਹੀਂ ਡੋਲਦਾ। ਮਨ ਉਦੋਂ ਡੋਲਦਾ ਜਦੋਂ ਸਾਡਾ ਭਰੋਸਾ ਖਤਮ ਹੋ ਜਾਂਦਾ। ਜੇ ਬੱਚਿਆਂ ਦਾ ਭਰੋਸਾ ਬਣਾਉਣਾ ਤੇ ਭਰੋਸੇ ਵਾਲੇ ਦੇ ਕੋਲੇ ਲੈ ਕੇ ਜਾਵੋ, ਫੇਰ ਹੀ ਭਰੋਸਾ ਬਣਨਾ। ਜਿਹਦਾ ਆਪ ਦਾ ਭਰੋਸਾ ਨਹੀਂ, ਉਹ ਕਿਵੇਂ ਕਿਸੇ ਦਾ ਬਣਾਵੇ। ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਮੰਦਰ ਮਸਜਿਦ ਦੇ ਵਿੱਚ ਜਾਂਦੇ ਹਾਂ, ਜੇ ਉੱਥੇ ਭਰੋਸਾ ਦਿਵਾਉਣ ਵਾਲਾ ਨਹੀਂ ਹੁੰਦਾ ਤੇ ਅਸੀਂ ਬਖਸ਼ਿਸ਼ ਤੋਂ ਵਾਂਝੇ ਆ ਜਾਂਦੇ ਹਾਂ। ਸਾਧੂਆਂ ਕੋਲੇ ਜਾਂਦੇ ਹਾਂ, ਜੇ ਸਾਧੂ ਦਾ ਆਪ ਦਾ ਭਰੋਸਾ ਨਹੀਂ, ਸਾਡਾ ਭਰੋਸਾ ਕਿਵੇਂ ਬਣਾ ਦੂ? ਉੱਥੋਂ ਵੀ ਖਾਲੀ ਆ ਜਾਂਦੇ ਹਾਂ। ਚੰਗਾ ਇਹੋ ਹੀ ਹੈ ਵੀ ਅਸੀਂ ਸਾਕਤ ਦੇ ਨੇੜੇ ਨਾ ਜਾਈਏ। ਉਹ ਚੂਲਾ ਉਹ ਚੀਰੀਆ, ਸਾਕਤ ਸੰਗ ਨਾ ਹੇਰੈ, ਬਣਦੀ ਨਹੀਂ। ਚੰਗਾ ਇਹੀ ਹੈ ਵੀ ਆਪਾਂ ਸਾਕਤ ਤੋਂ ਦੂਰ ਹੋ ਜਾਈਏ, ਪਰਮੇਸ਼ਰ ਦੇ ਰਾਹ ਦੇ ਉੱਤੇ ਚੱਲੀਏ। ਇਹੀ ਰਸਤਾ ਚੰਗਾ ਹੈ, ਹੋਰ ਕੋਈ ਰਸਤਾ ਚੰਗਾ ਹੈ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੇ ਸੰਸਾਰ ਦੇ ਵਿੱਚ ਸ਼ਾਂਤੀ ਵਰਤਾਉਣ, ਚਰਨ ਕਮਲਾਂ ਦਾ ਪਿਆਰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਜੋਗੀ ਗਏ ਸੱਚ ਖੰਡ ਨੂੰ, ਜੋਗੀ ਸੱਚ ਖੰਡ ਨੂੰ।
ਜੋਗੀ ਗਏ ਸੱਚਖੰਡ ਨੂੰ, ਜੋਗੀ ਗਏ ਸੱਚਖੰਡ ਨੂੰ।
ਜੋਗੀ ਗਏ ਸੱਚ ਖੰਡ ਨੂੰ, ਜੋਗੀ ਗਏ ਸੱਚ ਖੰਡ ਨੂੰ।
ਜੋਗੀ ਗਏ ਸੱਚਖੰਡ ਨੂੰ, ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਤਨ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਤਨ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਤਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਤਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਤਨ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ,
ਉਪਦੇਸ਼ ਤਨ ਗੁਰੂ ਨਾਨਕ ਦਾ।